ਖਬਰ ਹੁਸ਼ਿਆਰਪੁਰ ਨਜ਼ਦੀਕੀ ਪਿੰਡ ਫਲਾਹੀ ਤੋਂ ਹੈ, ਜਿੱਥੇ ਕਿ ਅੱਜ ਬਾਅਦ ਦੁਪਹਿਰ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ 'ਚ ਮੋਟਰਸਾਈਕਲ ਸਵਾਰ ਦੋ ਮੁੰਡਿਆਂ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਹ ਹਾਦਸਾ ਉਸ ਵਕਤ ਵਾਪਰਿਆ ਜਦੋਂ ਹੁਸ਼ਿਆਰਪੁਰ ਤੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਮੁੰਡੇ ਪਿੰਡ ਹਰਮੋਇਆ ਨੂੰ ਜਾ ਰਹੇ ਸੀ ਤੇ ਮੱਲੀ ਕੰਪਨੀ ਦੀ ਮਿੰਨੀ ਬੱਸ ਹਰਮੋਇਆ ਤੋਂ ਹੁਸ਼ਿਆਰਪੁਰ ਵੱਲ ਨੂੰ ਆ ਰਹੀ ਸੀ ਤੇ ਇਸ ਦੌਰਾਨ ਜਦੋਂ ਬੱਸ ਉਕਤ ਥਾਂ ਤੇ ਪਹੁੰਚੀ ਤਾਂ ਮੋਟਰਸਾਈਕਲ ਸਵਾਰ ਮੁੰਡੇ ਬੱਸ ਹੇਠਾਂ ਆ ਗਏ, ਜਿਸ ਕਾਰਨ ਦੋਵਾਂ ਜਵਾਨ ਮੁੰਡਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਜਤਿੰਦਰ ਅਤੇ ਸਤਵਿੰਦਰ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਹਰਮੋਇਆ ਦੇ ਰਹਿਣ ਵਾਲੇ ਸਨ ਤੇ ਇੱਕ ਮ੍ਰਿਤਕ ਨੌਜਵਾਨ ਦੀ ਉਮਰ ਪੈਂਤੀ ਸਾਲ ਅਤੇ ਦੂਜੇ ਦੀ ਬਾਈ ਸਾਲ ਦੇ ਕਰੀਬ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਮਹਿਟੀਆਣਾ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕੀ ਨਾਮ ਹੈ ਜੀ?
ਮੈਂ ਅਮਰਜੀਤ ਸਿੰਘ, ਸਰਪੰਚ ਹਰਮੋਏ ਜੀ।
ਜਿਹੜਾ ਅੱਜ ਦਾ ਐਕਸੀਡੈਂਟ ਹੋਇਆ ਵਾ, ਇਹ ਤੁਹਾਡੇ ਪਿੰਡ ਦੇ ਬੱਚੇ ਸੀਗੇ ਜੀ?
ਇਹ ਮੇਰੇ ਪਿੰਡ ਦੇ ਦੋਨੋਂ ਬੱਚੇ ਮੇਰੇ ਪਿੰਡ ਦੇ ਆ ਜੀ।
ਅੱਛਾ ਜੀ।
ਹੁਸ਼ਿਆਰਪੁਰ ਤੋਂ ਆ ਰਹੇ ਸੀ ਤੇ ਮੱਲੀ ਬੱਸ ਹਰਮੋਇਆ ਤੋਂ ਹੁਸ਼ਿਆਰਪੁਰ ਜਾ ਰਹੀ ਸੀਗੀ ਤੇ ਇੱਥੋਂ ਮੈਨੂੰ ਵੀ ਕਾਲ ਕੀਤੀ ਵੀ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਆਏ ਤਾਂ ਦੋਨੋਂ ਐਟ the spot dead ਸੀਗੇ।
ਅੱਛਾ ਜੀ।
ਤੇ ਪ੍ਰਸ਼ਾਸਨ ਐਸ ਐਚ ਓ ਮਹਿਟੀਆਣਾ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਸਾਡੇ ਮੁਲਾਜ਼ਮ ਭੇਜ ਦਿੱਤੇ ਗਏ ਆ। ਮੁਲਾਜ਼ਮ ਪਹੁੰਚ ਗਏ ਆ ਮੌਕੇ ਤੇ ਤੇ ਦੋਨੋਂ ਐਟ the ਸਪੋਟ ਡੈਡ ਆ ਜੀ।
ਕਿੰਨਾ ਕਿੰਨਾ ਟਾਈਮ ਹੋ ਗਿਆ?
ਇਹਨੂੰ ਤਕਰੀਬਨ ਇੱਕ ਇੱਕ ਘੰਟਾ ਹੋ ਗਿਆ ਜੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ?
ਪੁਲਿਸ ਪ੍ਰਸ਼ਾਸਨ ਵੀ ਅੱਧਾ ਘੰਟਾ ਹੋ ਗਿਆ ਜੀ ਪਹੁੰਚੇ ਨੂੰ। ਐਂਬੂਲੈਂਸ ਵੀ ਆਈ ਆ, ਇੱਕ ਸੌ ਅੱਠ ਐਂਬੂਲੈਂਸ ਵੀ ਆਈ ਆ ਤੇ ਪਰ ਉਹ ਆਉਣ ਤੱਕ ਦੋਨੋਂ ਡੈੱਡ ਹੋ ਚੁੱਕੇ ਸੀਗੇ ਜੀ।
ਕੋਈ ਪਤਾ ਲੱਗਾ ਗਲਤੀ ਕਿਹਦੀ ਸੀਗੀ ਜੀ?
ਨਹੀਂ, ਅਜੇ ਨਹੀਂ ਕੁਝ ਵੀ, ਅਜੇ ਛਾਣਬੀਨ ਕਰ ਰਹੇ ਆ ਜੀ। ਇਹ ਮ- ਮੁਲਾਜ਼ਮ ਆਇਓ ਆ, ਉਹ ਕਰਨਗੇ ਜੀ, ਹਾਲੇ ਕੋਈ ਪਤਾ ਨਹੀਂ ਲੱਗਦਾ ਜੀ।
ਠੀਕ।
ਹਾਂਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੁਰਜੀਤ ਲਾਲ ਹੈ, ਸਰਪੰਚ ਸਰਪੰਚ ਫਲਾਹੀ ਤੋਂ ਜੀ।
ਕਿਹੜੇ ਪਿੰਡ ਦੇ? ਆ ਜਿਹੜਾ ਵਾਕਿਆ ਹੋਇਆ ਐਕਸੀਡੈਂਟ ਦਾ, ਕਿੱਦਾਂ ਭਾਣਾ ਵਾਪਰਿਆ?
ਸਰ ਪਤਾ ਨਹੀਂ, ਅਸੀਂ ਮੈਨੂੰ ਵੀ ਨਾ ਪਿੰਡ ਫੋਨ ਹੀ ਗਿਆ ਵੀ ਇੱਦਾਂ ਕਰਕੇ ਐਕਸੀਡੈਂਟ ਹੋਇਆ ਵੀ ਮੁੰਡੇ ਦੋ ਮਰ ਗਏ ਆ, ਤਾਂ ਮੈਂ ਫਟਾਫਟ ਮਤਲਬ ਇੱਥੇ ਆ ਗਿਆ। ਜਦੋਂ ਆ ਕੇ ਦੇਖਿਆ ਤਾਂ ਹਾਲਾਤ ਬਹੁਤ ਖਰਾਬ ਸੀ। ਆ ਮੁੰਡਾ ਮਾੜਾ ਮਾੜਾ ਸਹਿਕਦਾ ਸੀ। ਮੈਂ ਕਿਹਾ ਵੀ ਚਲੋ ਇਹ ਕੋਈ ਐਂਬੂਲੈਂਸ ਪਹਿਲਾਂ ਮੰਗਵਾਉਂਦੇ ਹਾਂ, ਪਰ ਐਂਬੂਲੈਂਸ ਆਉਣ ਦਾ ਟਾਈਮ ਨਹੀਂ, ਉਹ ਪਹਿਲੇ ਮੁੰਡਾ ਖਤਮ ਹੋ ਗਿਆ ਅਤੇ ਇੱਕ ਉਹ ਪਹਿਲੇ ਵਿੱਚ ਥੱਲੇ ਫਸਿਆ ਆ।
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਹੋਏ ਨੂੰ?
ਤਕਰੀਬਨ ਪੌਣਾ ਘੰਟਾ, ਘੰਟਾ ਪੌਣਾ ਘੰਟੇ ਬਾਅਦ।
ਤੇ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਦੋਨੇ ਮੌਕੇ 'ਤੇ ਮੌਤ ਹੋਈ ਹੈ ਜੀ।
ਕੋਈ ਪਤਾ ਲੱਗਾ ਫਿਰ ਕਿੱਥੋਂ ਆ ਰਹੇ ਸੀਗੇ?
ਸਰ ਇਹ ਜਿਹੜੀ ਬੱਸ ਹੈ ਇਹ ਮਤਲਬ ਆਪਣੇ ਉਹ ਚੱਲਦੀ ਆ ਹਰਮੋਇਆ ਤੋਂ ਆ ਰਹੀ ਸੀਗੀ, ਜਾਣੀ ਹੁਸ਼ਿਆਰਪੁਰ ਹੈ ਉਹ, ਅਤੇ ਮੱਲੀ ਬੱਸ ਹੈ ਉਹ, ਮਿੰਨੀ ਬੱਸ ਜਿਹੜੀ ਡੇਲੀ ਚੱਲਦੀ ਆ, ਰੋਜ਼ ਆਉਂਦੀ ਹੈ।
ਤੇ ਮੁੰਡੇ ਕਿਸ ਸਾਈਡ ਤੋਂ ਆ ਰਹੇ?
ਮੁੰਡੇ ਯਾਰ ਹੁਸ਼ਿਆਰਪੁਰੋਂ ਆ ਰਹੇ ਸੀਗੇ ਜੀ, ਜੋ ਹਾਲਾਤ ਸੀਗੇ ਇਹਦੇ ਹਾਲਾਤ।
ਪਿੰਡ ਤੋਂ?
ਹਾਂਜੀ, ਇਹ ਤੋਂ ਫਲਾਹੀ ਤੋਂ ਮਤਲਬ ਹਰਮੋਇਆ ਨੂੰ ਆ ਰਹੇ ਸੀਗੇ।
ਤੁਹਾਡੇ ਪਿੰਡ ਦੇ? ਕਿਹੜੇ ਪਿੰਡ ਦੇ ਸੀ ਮੁੰਡੇ?
ਇਹ ਦੋਨੇ ਹਰਮੋਇਆ ਦੇ ਸਰ।
ਤੇ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਨੂੰ ਸਰ ਮੈਂ ਮੌਕੇ 'ਤੇ ਪਹਿਲਾਂ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ ਅਤੇ ਉਹ ਸ਼ਾਇਦ ਬੁੱਲੋਵਾਲ ਗਏ ਸੀ, ਉਹਨੇ ਫਿਰ ਮਤਲਬ ਚੌਂਕੀ ਨੂੰ ਉੱਥੇ ਥਾਣੇ ਨੂੰ ਫੋਨ ਕੀਤਾ, ਥਾਣੇ ਤੋਂ ਮੌਕੇ 'ਤੇ ਪੁਲਿਸ ਆ ਗਈ ਆ, ਪਹੁੰਚ ਗਏ ਮੌਕੇ 'ਤੇ ਪੰਦਰਾਂ ਵੀਹ ਪੰਦਰਾਂ ਵੀਹਾਂ ਮਿੰਟਾਂ 'ਚ।
ਹਾਂਜੀ।
ਤੁਹਾਨੂੰ ਪਤਾ ਉਹਨੂੰ ਟਾਈਮ ਪੰਦਰਾਂ ਵੀਹ ਮਿੰਟ ਤਾਂ ਲੱਗੇ ਹੀ ਜਾਂਦੇ ਮੇਹਟੀ ਜਾਣੇ ਤੋਂ ਫਲਾਹੀ ਆਉਣ ਵਾਸਤੇ।
ਠੀਕ।
ਹਾਂਜੀ ਸਰ।
ਹਾਂਜੀ ਸਰ, ਜਿਹੜਾ ਅੱਜ ਵਾਕਿਆ ਹੋਇਆ ਵਾ, ਕਿਸ ਦਾ ਹੋਇਆ ਜੀ ਇਹ?
ਇਹ ਵਾਕਿਆ ਦਾ ਬਿਆਨ ਅਜੇ ਇਹ ਬੱਸ ਆ ਰਹੀ ਸੀ ਆਪਣੇ ਹਰਮੋਏ ਤੋਂ ਤੇ ਲੜਕੇ ਦੋ ਆ ਰਹੇ ਸੀ, ਜ- ਜਤਿੰਦਰ ਤੇ ਸਤਵਿੰਦਰ, ਇਹ ਆ ਰਹੇ ਸੀ ਇਹ ਆਪਣੇ ਹੁਸ਼ਿਆਰਪੁਰ ਤੋਂ ਤੇ ਉਹ ਇਹਨਾਂ ਦਾ ਇੱਥੇ ਐਕਸੀਡੈਂਟ ਹੋਇਆ। ਬਾਕੀ ਇਹਦੇ ਕਲਮ ਬਿਆਨ ਦਰਜ ਕਰਨੇ ਆ, ਤਫਤੀਸ਼ ਜਾਰੀ ਆ।
ਕਿਹੜੇ ਪਿੰਡ ਦੇ ਸੀਗੇ ਜੀ ਮੁੰਡੇ, ਪਤਾ ਲੱਗਾ?
ਪਿੰਡ ਹਰਮੋਇਆਂ ਦੇ।
ਅੱਛਾ, ਇੱਕ ਉਮਰ ਕਿੰਨੀ ਸੀਗੀ ਇਹਨਾਂ ਦੀ?
ਇੱਕ ਦੀ ਪੈਂਤੀ ਸਾਲ ਆ, ਇੱਕ ਦੀ ਹੈਗੀ ਆ ਬਾਈ ਸਾਲ।
ਤੇ ਮੁੰਡੇ ਦੋਨੇ ਇੱਕ ਕੰਮ ਕਰਦੇ ਸੀਗੇ ਜਾਂ ਪੜ੍ਹਦੇ ਸੀ?
ਇਹ ਅਜੇ ਇਹਨਾਂ ਦੇ ਵਾਰਸ ਦੱਸਣਗੇ ਵੀ ਇਹ ਕੀ ਕੰਮ ਕਰਦੇ ਆ। ਇਹਦੇ ਇਹਨਾਂ ਦੇ ਵਾਰਸਾਂ ਦਾ ਬਿਆਨ ਹਾਸਲ ਕੀਤੇ ਜਾ ਰਹੇ ਆ।
ਤੇ ਮੌਕੇ ਤੇ ਕਾਰਨ ਪਤਾ ਲੱਗਾ ਹੋਵੇ ਕਿ ਕਿਹਦੀ ਗਲਤੀ ਸੀਗੀ ਜੀ?
ਅਜੇ ਕੋਈ ਮੈਨੂੰ ਨਹੀਂ ਪਾ- ਕਾਰਨ ਪਤਾ ਲੱਗਾ। ਗਲਤੀ ਦੇ ਬਾਰੇ ਮੈਂ ਕੁਝ ਨਹੀਂ ਦੱਸ ਸਕਦਾ, ਤਫਤੀਸ਼ ਚੱਲਦੀ ਹੈ, ਜਾਰੀ ਆ। ਜੋ ਬਿਆਨ ਲਿਖਾਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਕਰਤੀ ਜਾਊਗੀ।